ਸਵੇਰ ਤੋਂ ਹੀ ਲੈ ਕੇ ਅੱਜ ਪਿੰਡਾਂ ਦੇ ਵਿੱਚ ਗਏ ਸੀ। ਸ਼ੁਰੂਆਤ ਅਸੀਂ ਸਰੀਰ ਵਾਲੇ ਤੋਂ ਕੀਤੀ ਸੀ। ਆਲਮੋਸਟ ਮੇਰੇ ਖਿਆਲ 'ਚ ਬਾਰਾਂ ਕਿ ਤੇਰਾਂ ਪਿੰਡ ਕੱਢੇ ਨੇ। ਬਹੁਤ ਹੀ ਪਿੰਡਾਂ ਦੇ ਵਿੱਚ ਬਹੁਤ ਚਾਅ ਔਰ ਬੀਬਾ ਜੀ ਨੂੰ ਵੋਟ ਪਾਉਣ ਨੂੰ ਪੜ੍ਹੇ ਲਿਖੇ ਹੋਣ ਕਰਕੇ ਤੇ ਪਿਛਲੇ ਸਮੇਂ 'ਚ ਜੋ ਗੌਰਮੈਂਟ ਕਾਂਗਰਸ ਦੀ ਰਹੀ ਹੈ ਪੰਜਾਬ ਦੇ ਵਿੱਚ, ਇਲਾਕੇ ਦੀ ਡਿਵੈਲਪਮੈਂਟ ਕਰਕੇ ਇਹ ਗੱਲ ਵੀ ਕਹਿੰਦੇ ਰਹੇ ਵੀ ਸਾਥੋਂ ਬਾਈ ਦੇ ਵਿੱਚ ਬਹੁਤ ਵੱਡੀ ਗਲਤੀ ਕਰ ਲਈ ਅਸੀਂ ਜਿਹੜਾ ਇਹਨਾਂ ਨੂੰ ਲੈ ਆਏ, ਤੇ ਹੁਣ ਬਿਲਕੁਲ ਨਿਸ਼ਚਿੰਤ ਹੋ ਜਾਓ। ਇੱਕ ਇੱਕ ਵੋਟ ਪਰਿਵਾਰਾਂ ਨੇ ਸਭ ਨੇ ਕਿਹਾ ਵੀ ਪੰਜੇ ਨੂੰ ਮੋਹਰਾਂ ਲਾਵਾਂਗੇ ਔਰ ਬੀਬਾ ਜੀ ਨੂੰ ਅਵਸ਼। ਮੇਰਾ ਮਨ ਦਾ, ਮੈਂ ਵੀ ਪੰਜ ਇਲੈਕਸ਼ਨਾਂ ਲੜੀਆਂ, ਜੋ ਮੇਰਾ ਮਨ ਮੰਨਦਾ ਵੀ ਵੱਡੀ ਗਿਣਤੀ 'ਚ ਰਾਮਪੁਰਾ ਫੂਲ ਤੋਂ ਲੀਡ ਲੈ ਕੇ ਜਾਵਾਂਗੇ। ਔਰ ਸਾਰੇ ਪਿੰਡਾਂ 'ਚ ਵੱਡੇ ਭਰਵੇਂ ਜਲਸੇ ਹੋਏ ਨੇ। ਕੋਈ ਵੀ ਨਾਲੇ ਬਹੁਤ ਗਰਮੀ ਹੈ, ਪਰ ਬੇਸ਼ੱਕ ਦੀ ਬਾਰਾਂ ਵਜੇ ਹੁਣ ਇੱਕ ਵਜੇ ਹੋਵੇ, ਸਾਰੇ ਪਰਿਵਾਰਾਂ ਦੇ ਪਰਿਵਾਰ ਆ ਕੇ ਜਿੱਥੇ ਜਲਸਾ ਹੁੰਦਾ ਸੀ, ਭੈਣਾਂ ਵੀ, ਮਾਤਾ ਵੀ, ਨੌਜਵਾਨ ਵੀ, ਬਜ਼ੁਰਗ ਵੀ ਆ ਕੇ ਬੀਬੀ ਜੀ ਦੇ ਵਿਚਾਰ ਸੁਣੇ ਔਰ ਕਾਂਗਰਸ ਪਾਰਟੀ ਵਾਸਤੇ ਬਹੁਤ ਹੌਸਲਾ ਦੇ ਕੇ ਗਏ ਨੇ। ਅੱਜ ਮਨ ਵੀ ਬੜਾ ਖੁਸ਼ ਹੈ ਤੇ ਰਾਮਪੁਰਾ ਸ਼ਹਿਰ ਦੇ ਵਿੱਚ ਖੜੇ ਆ, ਇੱਥੇ ਵੱਡੀ ਤਾਦਾਦ ਦੇ ਵਿੱਚ ਸਾਡੀਆਂ ਮਾਤਾ ਭੈਣਾਂ ਜਿਹੜੀਆਂ ਪੌਣੇ ਨੌ ਹੋ ਗਏ, ਖਾਣੇ ਦਾ ਵੀ ਟਾਈਮ ਹੈ, ਸਭ ਨੇ ਛੱਡ ਕੇ ਨੌਜਵਾਨ ਵੀਰਾਂ ਨੇ ਵੀ ਤੇ ਬਜ਼ੁਰਗਾਂ ਨੇ ਵੀ, ਮਾਤਾ ਭੈਣਾਂ ਬੈਠੀਆਂ ਤੇ ਇੱਥੋਂ ਪਤਾ ਲੱਗਦਾ ਵੀ ਬਹੁਤ ਲੋਕਾਂ ਦਾ ਜਿਹੜਾ ਝੁਕਾਅ ਹੈ ਉਹ ਕਾਂਗਰਸ ਪਾਰਟੀ ਦਾ।
ਇੱਕ ਨਸ਼ਾ ਬਹੁਤ ਜ਼ਿਆਦਾ ਚੱਲਿਆ ਹੋਇਆ ਜੀ, ਬਹੁਤ ਜ਼ਿਆਦਾ ਹੱਦੋਂ ਵੱਧ।
ਹੈ ਜੀ, ਨਸ਼ੇ ਬਾਰੇ ਗੱਲ ਚੱਲਦੇ ਆ, ਬਿਲਕੁਲ ਠੀਕ ਹੈ।
ਨਸ਼ਾ ਬਹੁਤ ਜ਼ਿਆਦਾ ਹੈ।
ਨਸ਼ਾ ਦੀ ਬਹੁਤ ਵੱਡੀ ਜੋ ਮਾਵਾਂ ਭੈਣਾਂ ਰੋ ਰਹੀਆਂ ਵੀ ਘਰਾਂ ਦੇ ਵਿੱਚ ਉਹਨਾਂ ਦੇ ਨੌਜਵਾਨ ਬੱਚੇ ਨਸ਼ੇ ਦੀ ਦਲਦਲ ਦੇ ਵਿੱਚ ਖੁੱਭ ਗਏ ਨੇ। ਇਹ ਵੇਖੋ, ਬਹੁਤ ਵੱਡੀ ਇੱਕ ਇਹ ਆ ਗਈ ਪੰਜਾਬ ਨੂੰ ਇੱਕ ਜਿਵੇਂ ਕੈਂਸਰ ਦਾ ਰੋਗ ਹੈ। ਤਗੜੇ ਹੋ ਕੇ ਸਾਰੀ ਜਨਤਾ, ਸਾਰਾ ਪ੍ਰਸ਼ਾਸਨ, ਸਾਰੇ ਸਿਆਸੀ ਲੋਕ ਇਹ ਗੱਲ ਨੂੰ ਮਨ ਬਣਾ ਲੈਣ ਵੀ ਇਹਨੂੰ ਇੱਥੋਂ ਪੰਜਾਬ ਚੋਂ ਕੱਢਣਾ ਤਾਂ ਜਾ ਕੇ ਇਹਦਾ ਜਾ ਕੇ ਖਾਤਮਾ ਹੋ ਸਕਦਾ ਸੱਚੇ ਦਿਲੋਂ। ਉਂਝ ਨਹੀਂ ਜੇ ਅੱਜ ਅਸੀਂ ਭਾਸ਼ਣ ਦੇ ਕੇ ਅਸੀਂ ਕਰਾਂਗੇ, ਨਾਲ ਜਨਤਾ ਦਾ ਵੀ ਸਹਿਯੋਗ ਬਹੁਤ ਹੋਣਾ ਚਾਹੀਦਾ।